ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਹੋਈ ਹੈ ਕਿਸਾਨ ਜਥੇਬੰਦੀਆਂ ਦੁਆਰਾ ਤੇ ਐਮਰਜੈਂਸੀ ਸਹੂਲਤਾਂ ਨੇ ਉਹ ਜਾਰੀ ਰਹਿਣਗੀਆਂ। ਰੇਲਾਂ, ਬੱਸਾਂ ਸਣੇ ਸੜਕਾਂ ਤੇ ਚੱਕਾ ਜਾਮ ਰਹੇਗਾ। ਸਵੇਰੇ ਸੱਤ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ ਤੇ ਸਾਰਿਆਂ ਨੂੰ ਸਮਰਥਨ ਦੇਣ ਦੀ ਗੱਲਬਾਤ ਵੀ ਕੀਤੀ ਗਈ ਹੈ, ਅਪੀਲ ਕੀਤੀ ਗਈ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਸਮਰਥਨ ਹੈ ਕਿਸਾਨੀ ਅੰਦੋਲਨ ਨੂੰ ਤੇ ਅੱਜ ਉਹਨਾਂ ਦੇ ਸਾਰੇ ਦਫ਼ਤਰ ਤੇ ਅਦਾਰੇ ਨੇ ਜਿਹੜੇ ਉਹ ਬੰਦ ਰਹਿਣਗੇ। ਤੇ ਪਨ ਬੱਸ ਤੇ ਪੀਆਰਟੀਸੀ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਜਿਹੜੀਆਂ ਬੱਸਾਂ ਨੇ ਉਹ ਬੰਦ ਰਹਿਣਗੀਆਂ। ਉਹਨਾਂ ਦੁਆਰਾ ਵੀ ਜਿਹੜਾ ਇਹ ਕਿਤੇ ਨਾ ਕਿਤੇ ਹੁੰਗਾਰਾ ਭਰਿਆ ਗਿਆ, ਸਮਰਥਨ ਕੀਤਾ ਗਿਆ। ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਨੇ ਸਪਸ਼ਟ ਤੌਰ ਤੇ ਗੱਲਬਾਤ ਸਾਂਝੀ ਕੀਤੀ ਕਿ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਸੰਘਰਸ਼ ਦਿਨੋਂ ਦਿਨ ਹੋਰ ਤਿੱਖਾ ਤੇ ਤੇਜ਼ ਹੋਏਗਾ। ਸੋ ਪੰਜਾਬ ਬੰਦ ਦੇ ਦੌਰਾਨ ਐਮਰਜੈਂਸੀ ਸਹੂਲਤਾਂ ਜਾਰੀ ਰਹਿਣਗੀਆਂ, ਰੇਲਾਂ, ਬੱਸਾਂ ਸਣੇ ਸੜਕਾਂ ਤੇ ਚੱਕਾ ਜਾਮ ਰਹੇਗਾ। ਸੋ ਕਿਸਾਨਾਂ ਵੱਲੋਂ ਦਿੱਤੀ ਕਾਲ ਤੋਂ ਬਾਅਦ ਅੱਜ ਪੰਜਾਬ ਬੰਦ ਤੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਜਿਹੜਾ ਸਮਾਂ ਹੈ ਇਹ ਨਿਰਧਾਰਤ ਕੀਤਾ ਗਿਆ। ਸੋ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਬੀਤੇ ਦਿਨੀ ਵੀ ਇੱਕ ਮੈਸੇਜ ਦੇ ਜ਼ਰੀਏ ਜਾਣਕਾਰੀ ਸਾਂਝੀ ਕੀਤੀ, ਵੀਡੀਓ ਕਾਲ ਦੇ ਜ਼ਰੀਏ, ਵੀਡੀਓ ਮੈਸੇਜ, ਵੀਡੀਓ ਸੰਦੇਸ਼ ਦੇ ਜ਼ਰੀਏ ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਕਿਸਾਨਾਂ ਦੇ ਪੰਜਾਬ ਬੰਦ ਦੇ ਕਾਲ ਨੂੰ ਹੁੰਗਾਰਾ ਦਿਓ, ਸਮਰਥਨ ਦਿਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਕੰਨਾਂ ਤੱਕ ਆਵਾਜ਼ ਪੈ ਸਕੇ। ਜਿੱਥੇ ਇੱਕ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਤੇ ਅੱਜ ਪੈਂਤੀਵਾਂ ਦਿਨ ਹੈ ਉਹਨਾਂ ਦਾ ਮਰਨ ਵਰਤ ਦਾ, ਤਾਂ ਦੂਸਰੇ ਪਾਸੇ ਡੱਲੇਵਾਲ ਨੇ ਇੱਕ ਵੀਡੀਓ ਸੰਦੇਸ਼ ਦੇ ਵਿੱਚ ਇੱਕ ਮੈਸੇਜ ਡਿਲੀਵਰ ਕੀਤਾ ਲੋਕਾਂ ਤੱਕ ਕਿ ਜਾਣ ਬੁੱਝ ਕੇ ਜਿਹੜਾ ਇਹ ਅੰਦੋਲਨ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਦੁਆਰਾ। ਸੋ ਅੰਦੋਲਨ ਨੂੰ ਖਤਮ ਕਰਵਾਉਣਾ ਚਾਹੁੰਦੀ ਹੈ ਸਰਕਾਰ, ਲੇਕਿਨ ਉਹਨਾਂ ਕਿਹਾ ਕਿ ਅਜਿਹਾ ਨਹੀਂ ਹੋਏਗਾ। ਸੋ ਬੀਤੇ ਸ਼ਾਮ ਤੋਂ ਹੀ ਖਨੌਰੀ ਤੇ ਸ਼ੰਭੂ ਬਾਰਡਰ ਤੇ ਜਿਹੜਾ ਹੈ ਉਹ ਮੋਰਚਾਬੰਦੀ ਕਾਫੀ ਜਿਹੜੀ ਹੈ ਸਖਤੀ ਦੇ ਨਾਲ ਕਰ ਦਿੱਤੀ ਗਈ ਹੈ। ਕਾਫੀ ਘੇਰਾ ਜਿਹੜਾ ਹੈ ਮੋਰਚਾਬੰਦੀ ਦਾ ਉਹ ਮਜ਼ਬੂਤ ਕਰ ਦਿੱਤਾ ਤੇ ਰਾਤ ਨੂੰ ਅਨਾਉਂਸਮੈਂਟਾਂ ਜਿਹੜੀਆਂ ਨੇ ਬਾਰਡਰਾਂ ਤੇ ਕੀਤੀਆਂ ਗਈਆਂ ਨੇ ਕਿ ਰਾਤ ਨੂੰ ਕੋਈ ਜਿਹੜਾ ਹੈ ਕਿਸਾਨ ਨਾ ਸੋਵੇ, ਕਿਉਂਕਿ ਕਦੇ ਵੀ ਜਿਹੜੀ ਹੈ ਸਰਕਾਰ ਐਕਸ਼ਨ ਪਲਾਨ ਦੇ ਵਿੱਚ ਆ ਕੇ ਇਸ ਨੂੰ ਜਿਹੜਾ ਹੈ ਸਮਾਪਤ ਕਰਵਾਉਣ ਦੀ ਕੋਸ਼ਿਸ਼ ਕਰ ਸਕਦੀ ਹੈ। ਸੋ ਕੁਝ ਖਦਸ਼ੇ ਸਨ ਕਿਸਾਨਾਂ ਨੂੰ, ਕੁਝ ਇਨਪੁਟ ਸਨ, ਕੁਝ ਸੋਰਸਿਸ ਦੇ ਹਵਾਲੇ ਦੇ ਨਾਲ ਉਹਨਾਂ ਕੋਲ ਖਬਰਾਂ ਸਨ, ਜਿਸ ਦੇ ਮੱਦੇਨਜ਼ਰ ਉਹਨਾਂ ਨੂੰ ਇਹ ਲੱਗਿਆ ਕਿ ਬੀਤੀ ਰਾਤ ਕੋਈ ਨਾ ਕੋਈ ਜਿਹੜਾ ਹੈ ਕਾਰਨਾਮਾ ਜ਼ਰੂਰ ਹੋ ਸਕਦਾ, ਜਾਂ ਫਿਰ ਕਹਿ ਲਈਏ ਕਿ ਪੰਜਾਬ ਬੰਦ ਨੂੰ ਜਿਹੜਾ ਹੈ ਕਾਮਯਾਬ ਨਾ ਬਣਾਉਣ ਦੇ ਲਈ ਕੋਈ ਕਦਮ ਪੁੱਟਿਆ ਜਾ ਸਕਦਾ ਸਥਾਨਕ ਸਰਕਾਰਾਂ ਦੁਆਰਾ। ਲੇਕਿਨ ਕਿਸਾਨ ਇਸ ਚੀਜ਼ ਦਾ ਜ਼ਿਕਰ ਕਰ ਰਹੇ ਨੇ ਕਿ ਅਸੀਂ ਵਲੰਟੀਅਰ ਨੇ ਜਿਹੜੇ ਉਹ ਹੋਰ ਵਧਾ ਦਿੱਤੇ ਨੇ, ਡੱਲੇਵਾਲ ਸਾਹਿਬ ਦੀ ਸੁਰੱਖਿਆ ਨੂੰ ਲੈ ਕੇ ਕੋਈ ਵੀ ਉੱਥੇ ਨਜ਼ਦੀਕ ਨਹੀਂ ਆਉਣ ਦਿੱਤਾ ਜਾ ਰਿਹਾ ਸਿਵਾਏ ਕਿਸਾਨ ਆਗੂਆਂ ਦੇ, ਕਿਉਂਕਿ ਬੀਤੇ ਦਿਨੀ ਜਿੱਥੇ ਏਡੀਜੀਪੀ ਰਿਟਾਇਰ ਜਸਕਰਨ ਸਿੰਘ ਪਹੁੰਚੇ ਤਾਂ ਉੱਥੇ ਹੀ ਡੀਆਈਜੀ ਮਨਦੀਪ ਸਿੰਘ ਸਿੱਧੂ ਵੀ ਉੱਥੇ ਪਹੁੰਚੇ ਤੇ ਰਾਬਤਾ ਕਾਇਮ ਕੀਤਾ ਗਿਆ ਡੱਲੇਵਾਲ ਸਾਹਿਬ ਦੇ ਨਾਲ ਤੇ ਅਪੀਲ ਕੀਤੀ ਗਈ ਕਿ ਜਿਹੜੀ ਹੈ ਤੁਸੀਂ ਸਿਹਤ ਸਹੂਲਤਾਂ ਨੇ ਕਿਰਪਾ ਕਰਕੇ ਤੁਸੀਂ ਉਹ ਲੈ ਲਓ। ਲੇਕਿਨ ਡੱਲੇਵਾਲ ਸਾਹਿਬ ਨੇ ਮਨਾ ਕਰ ਦਿੱਤਾ। ਉਹ ਕਹਿੰਦੇ ਕਿ ਸਿਹਤ ਸਹੂਲਤਾਂ ਨੇ ਜਿਹੜੀਆਂ ਉਹ ਨਹੀਂ ਲਈਆਂ ਜਾਣਗੀਆਂ ਜਦੋਂ ਤੱਕ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਸੋ ਕਿਸਾਨਾਂ ਵੱਲੋਂ ਪੰਜਾਬ ਬੰਦ ਦੀ ਅੱਜ ਕਾਲ ਦਿੱਤੀ ਗਈ ਹੈ। ਐਮਰਜੈਂਸੀ ਸਹੂਲਤਾਂ ਨੇ ਜਿਹੜੀਆਂ ਉਹ ਜਾਰੀ ਰਹਿਣਗੀਆਂ, ਰੇਲਾਂ ਬੱਸਾਂ ਸਣੇ ਸੜਕਾਂ ਤੇ ਚੱਕਾ ਜਾਮ ਰਹੇਗਾ। ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੰਜਾਬ ਬੰਦ ਦੀ ਕਾਲ। ਤਾਂ ਤਿੰਨ ਸਹਿਯੋਗੀ ਗਰਾਊਂਡ ਜ਼ੀਰੋ ਤੋਂ ਸਾਡੇ ਨਾਲ ਲਾਈਵ ਜੁੜੇ ਨੇ, ਰੋਹਿਤ ਬੰਸਲ ਮੋਹਾਲੀ ਤੋਂ ਤੇ ਉਥੇ ਤਰਸੇਮ ਭਾਰਦਵਾਜ ਲੁਧਿਆਣਾ ਤੋਂ ਤੇ ਪਰਮਵੀਰ ਔਲਖ ਗੁਰੂ ਨਗਰੀ ਅੰਮ੍ਰਿਤਸਰ ਤੋਂ। ਸਭ ਤੋਂ ਪਹਿਲਾਂ ਸਨਅਤੀ ਸ਼ਹਿਰ ਲੁਧਿਆਣਾ ਦੀ ਗੱਲਬਾਤ ਕਰਾਂਗੇ, ਉੱਥੋਂ ਲਾਈਵ ਅਪਡੇਟ ਲੈਂਦੇ ਆ। ਤਰਸੇਮ ਭਾਰਦਵਾਜ ਉੱਥੋਂ ਲਾਈਵ ਬਣੇ। ਤਰਸੇਮ, ਗਰਾਊਂਡ ਜ਼ੀਰੋ ਦੀ ਰਿਪੋਰਟ ਕੀ ਕੁਝ ਕਹਿ ਰਹੀ ਹੈ? ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੰਜਾਬ ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਕਿਹੋ ਜਿਹੀ ਤਸਵੀਰ ਨਜ਼ਰ ਆ ਰਹੀ ਹੈ ਲੁਧਿਆਣਾ ਵਿਖੇ?
ਤਰ੍ਹਾਂ ਨਾਲ ਜਿਹੜਾ ਹੈਗਾ ਨਾਨ ਪੋਲੀਟੀਕਲ ਐਸਕੇਐਮ ਅਤੇ ਕੇ ਕੇਕੇਐਮ ਵੱਲੋਂ ਜਿਹੜਾ ਸੱਦਾ ਦਿੱਤਾ ਗਿਆ ਸੀ, ਉਸ ਤੇ ਜਿਹੜਾ ਹੈਗਾ ਲੁਧਿਆਣਾ ਦੇ ਵਿੱਚ ਲਗਾਤਾਰ ਜਿਸ ਤਰ੍ਹਾਂ ਕੱਲ ਟਰੈਕਟਰ ਮਾਰਚ ਕੀਤਾ ਗਿਆ, ਜਿੱਥੇ ਦੁਕਾਨਦਾਰਾਂ ਨੂੰ ਅਪੀਲ ਕੀਤੀ ਗਈ, ਉਦਯੋਗਪਤੀਆਂ ਨੂੰ ਅਪੀਲ ਕੀਤੀ ਗਈ ਵੀ ਸਾਰੇ ਸਾਡੇ ਨਾਲ ਆਉਣ ਤੇ ਇਹ ਜਿਹੜਾ ਕੱਲ ਦਾ ਬੰਦ ਦਾ ਬੰਦ ਦਾ ਸੱਦਾ ਦਿੱਤਾ ਗਿਆ ਉਹ ਕਾਮਯਾਬ ਹੋਊ। ਉਸੇ ਤਰੀਕੇ ਨਾਲ ਸੱਤ ਵਜੇ ਤੋਂ ਚਾਰ ਵਜੇ ਤੱਕ ਜਿਹੜਾ ਬੰਦ ਰਹਿਣਾ ਹੈਗਾ। ਆਹ ਤਸਵੀਰਾਂ ਅਸੀਂ ਜਿਹੜਾ ਨੈਸ਼ਨਲ ਹਾਈਵੇ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਤਕਰੀਬਨ ਜਿੱਥੇ ਕਿ ਸਵੇਰੇ ਹੀ ਜਿਹੜਾ ਹੈਗਾ ਪੂਰੀ ਰਾਤ ਜਿਹੜੀ ਆਵਾਜਾਈ ਚੱਲਦੀ ਹੈ, ਲੇਕਿਨ ਹੁਣ ਜਿਹੜੀ ਇੱਕੋ ਹੀ ਕੋਈ ਟਾਮੀ ਟਾਮੀ ਗੱਡੀ ਜਿਹੜੀ ਨਿਕਲ ਰਹੀ ਆ, ਕੋਈ ਕੋਈ ਗੱਡੀ ਨਿਕਲ ਰਹੀ ਆ, ਜਿਸ ਦਾ ਬੰਦ ਦਾ ਅਸਰ ਜਿਹੜਾ ਨੈਸ਼ਨਲ ਹਾਈਵੇ ਦੇਖਣ ਨੂੰ ਮਿਲ ਰਿਹਾ। ਜਿਸ ਤਰ੍ਹਾਂ ਨਾਲ ਲਾਡੋਵਾਲ ਟੋਲ ਪਲਾਜ਼ਾ ਤੇ ਵੀ ਜਿਹੜਾ ਹੈਗਾ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਜਿਹੜੇ ਪਹੁੰਚ ਚੁੱਕੇ ਨੇ, ਉਹਨਾਂ ਵੱਲੋਂ ਜਿਹੜੇ ਹਲੇ ਕੁਝ ਸਾਥੀ ਪਹੁੰਚੇ ਨੇ, ਉਹਨਾਂ ਵੱਲੋਂ ਜਿਹੜਾ ਹੈਗਾ ਉੱਥੇ ਜਾਮ ਲਗਾ ਦਿੱਤਾ ਗਿਆ, ਉੱਥੇ ਬੈਠ ਚੁੱਕੇ ਨੇ। ਇਸੇ ਤਰੀਕੇ ਨਾਲ ਨੈਸ਼ਨਲ ਹਾਈਵੇ ਤੇ ਜਿਹੜਾ ਹੈਗਾ
ਠੀਕ ਹੈ
ਵਿੱਚ ਜਾਮ ਲਗਾਇਆ ਜਾਣਾ। ਸਭ ਤੋਂ ਵੱਡੀ ਗੱਲ ਆ ਜਿਹੜਾ ਹੈਗਾ।
ਠੀਕ ਹੈ ਠੀਕ ਹੈ ਤਰਸੇਮ, ਮੈਂ ਮੁੜ ਤੋਂ ਤੁਹਾਡਾ ਰੁਖ ਕਰਦਾ ਹਾਂ ਤੇ ਸਿੱਧਾ ਮੋਹਾਲੀ ਦਾ ਰੁਖ ਕਰਦੇ ਹਾਂ। ਮੇਰੇ ਸਹਿਯੋਗੀ ਰੋਹਿਤ ਬੰਸਲ ਉੱਥੋਂ ਲਾਈਵ ਜੁੜੇ ਨੇ ਗਰਾਊਂਡ ਜ਼ੀਰੋ ਤੋਂ ਜਿਹੜੀ ਅਪਡੇਟ ਦੇਣ ਦੇ ਲਈ। ਰੋਹਿਤ, ਕਿਹੋ ਜਿਹੀ ਤਸਵੀਰ ਨਜ਼ਰ ਆ ਰਹੀ ਹੈ ਬੰਦ ਨੂੰ ਲੈ ਕੇ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਹੈ ਤੇ ਸੜਕਾਂ ਤੇ ਆਵਾਜਾਈ ਚੱਲ ਰਹੀ ਹੈ ਜਾਂ ਫਿਰ ਟਾਵਾਂ ਟਾਵਾਂ ਕੋਈ ਵਹੀਕਲ ਦਿਖ ਰਿਹਾ ਹੈ?
ਗੁਰਪ੍ਰੀਤ, ਜੇਕਰ ਇੱਥੋਂ ਦੀ ਗੱਲ ਕਰੀਏ ਤਾਂ ਤੁਹਾਨੂੰ ਇੱਕ ਹੀ ਤਸਵੀਰ ਦੇ ਵਿੱਚ ਦੋ ਅਲੱਗ-ਅਲੱਗ ਨਜ਼ਰੀਏ ਜਿਹੜੇ ਉਹ ਨਜ਼ਰ ਆਉਣਗੇ, ਕਿਉਂਕਿ ਇਸ ਵਕਤ ਮੈਂ ਆਈਸਰ ਚੌਂਕ ਦੇ ਵਿੱਚ ਖੜਾ ਹੋਇਆਗਾ ਔਰ ਆਈਸਰ ਦੇ ਜੇਕਰ ਤੁਸੀਂ ਮੇਰੇ ਮਗਰਲੇ ਪਾਸੇ ਦੇਖੋਗੇ, ਥੱਲੇ ਤੁਹਾਨੂੰ ਹਾਈਵੇ ਨਜ਼ਰ ਆ ਰਿਹਾ ਹੋਏਗਾ ਔਰ ਉੱਤੋਂ ਦੀ ਜਿਹੜੀ ਏਰੀਆ ਲੰਘ ਰਿਹਾ ਹੈਗਾ ਉਹ ਤੁਹਾਨੂੰ ਰੇਲਵੇ ਲਾਈਨ ਦਾ ਏਰੀਆ ਲੰਘ ਰਿਹਾ। ਤਾਂ ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਹੇਠਲਾ ਏਰੀਆ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੈਗਾ, ਉਹ ਏਰੀਏ ਦੇ ਵਿੱਚ ਰੋਡ ਬੰਦ ਨੇ, ਤਾਂ ਉੱਪਰ ਜਿਹੜਾ ਇਹ ਤੁਸੀਂ ਝੰਡਿਆਂ ਵਾਲਾ ਏਰੀਆ ਦੇਖ ਰਹੇ ਹੋਗੇ, ਇੱਥੋਂ ਦੀ ਟ੍ਰੇਨ ਲੰਘਦੀ ਹੈਗੀ, ਤਾਂ ਉੱਪਰ ਦਾ ਏਰੀਆ ਵੀ ਜਿਹੜਾ ਬਿਲਕੁਲ ਬੰਦ ਕਰ ਦਿੱਤਾ ਗਿਆ ਔਰ ਕੇਵਲ ਤੇ ਕੇਵਲ ਜਿਹੜੀ ਹਵਾਈ ਆਵਾਜਾਈ ਹੈਗੀ ਉਹ ਇਸ ਜਗ੍ਹਾ ਦੇ ਉੱਪਰ ਚੱਲਦੀ ਰਹੇਗੀ। ਇਸ ਤੋਂ ਇਲਾਵਾ ਪੰਜਾਬ ਪੂਰੀ ਤਰੀਕੇ ਦੇ ਨਾਲ ਠੱਪ ਕਰ ਦਿੱਤਾ ਗਿਆ ਹੈਗਾ। ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਦੀ ਕਾਲ ਦਿੱਤੀ ਗਈ ਸੀ ਔਰ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਚਾਰੇ ਪਾਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਈਏ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰਾਂ ਦੇ ਜ਼ਰੀਏ ਬੰਦ ਕਰ ਦਿੱਤਾ ਗਿਆ। ਦੂਸਰੇ ਪਾਸੇ ਦੀ ਤਸਵੀਰ ਅਸ਼ਵਨੀ ਜੀ ਦਿਖਾ ਦਿਓ, ਤਾਂ ਤੁਸੀਂ ਦੇਖੋਗੇ ਕਿ ਉਸ ਪਾਸੇ ਵੀ ਰੋਡ ਬਿਲਕੁਲ ਬਲੌਕ ਹੈ ਜਿਹੜਾ ਉਹ ਕਰ ਦਿੱਤਾ ਗਿਆ ਔਰ ਕੇਵਲ ਐਮਰਜੈਂਸੀ ਸੇਵਾਵਾਂ ਜਾਂ ਕਿਸੇ ਨੂੰ ਕਿਸੇ ਨੇ ਸਕੂਲ ਜਾਣਾ ਹੈਗਾ ਜਾਂ ਕਿਸੇ ਨੇ ਕੋਈ ਪੇਪਰ ਹੈਗਾ, ਉਹਨਾਂ ਸੇਵਾਵਾਂ ਨੂੰ ਹੀ ਕੇਬਲ ਤੇ ਕੇਬਲ ਜਿਹੜੀ ਛੋਟ ਹੈਗੀ ਉਹ ਇਸ ਜਗ੍ਹਾ ਦੇ ਉੱਪਰ ਦਿੱਤੀ ਗਈ। ਔਰ ਇਸ ਪਾਸੇ ਤੁਸੀਂ ਦੇਖੋਗੇ ਤਾਂ ਕਿਸਾਨ ਲੀਡਰ ਨੇ ਜਿਹੜੇ ਖੁਦ ਮੋਰਚੇ ਦੇ ਉੱਪਰ ਡਟੇ ਹੋਏ ਨੇ।
ਉਹਨਾਂ ਨਾਲ ਗੱਲ ਕਰ ਲੈਣਾ। ਸਰ, ਕਿਸ ਤਰੀਕੇ ਦਾ ਕੰਮਕਾਰ ਹੈ ਜਿਹੜਾ ਅੱਜ ਪੂਰੇ ਦਿਨ ਦੀ ਰੂਪਰੇਖਾ ਜਿਹੜੀ ਉਹ ਰਹਿਣ ਵਾਲੀ ਹੈ?
ਹੁਣ ਦੇਖੋ, ਸਵੇਰੇ ਸੱਤ ਵਜੇ ਤੋਂ ਅਸੀਂ ਆਈਸਰ ਦੇ ਮੋਹਾਲੀ ਦੀਆਂ ਲਾਈਟਾਂ ਦੇ ਉੱਪਰ ਬੈਠ ਕੇ ਅਸੀਂ ਜਿਹੜਾ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ, ਤੇ ਜਿਹੜੀ ਮੈਡੀਕਲ ਵਾਲੀਆਂ ਨੇ, ਜਿਹੜੇ ਏਅਰਪੋਰਟ ਜਾਣੇ ਵਾਲੇ ਨੇ, ਜਿਹੜੇ ਜਿਨ੍ਹਾਂ ਦੇ ਬੱਚਿਆਂ ਦਾ ਐਗਜ਼ਾਮ ਹੈ, ਉਹਨਾਂ ਨੂੰ ਛੂਟ ਦਿੱਤੀ ਜਾ ਰਹੀ ਹੈ। ਜਿਹੜੀ ਬਰਾਤ ਵਾਲੀ ਗੱਡੀ ਹੈ ਉਹਨਾਂ ਨੂੰ ਛੂਟ ਦਿੱਤੀ ਜਾ ਰਹੀ ਹੈ। ਬਾਕੀ ਸਾਰਾ ਮੁਕੰਮਲ ਪੰਜਾਬ ਬੰਦ ਹੈ ਜੀ।
ਖਾਸ ਤਰੀਕੇ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਨਾਲ ਖੱਜਲ ਖੁਆਰੀ ਵੀ ਹੋ ਜਾਂਦੀ ਹੈਗੀ, ਕਿਉਂਕਿ ਇਸ਼ੂ ਕੀ ਹੁੰਦਾ ਹੈਗਾ ਕਿ ਜਗ੍ਹਾ ਜਗ੍ਹਾ ਤੇ ਧਰਨੇ ਲਾ ਦਿੱਤੇ ਜਾਂਦੇ ਨੇ। ਪਹਿਲੀ ਜਗ੍ਹਾ ਤੇ ਟਿਕਟ ਦਿਖਾਓ, ਦੂਜੀ ਜਗ੍ਹਾ ਤੇ ਟਿਕਟ ਦਿਖਾਓ, ਹਰ ਇੱਕ ਵਿਅਕਤੀ ਟਿਕਟ ਦੇਖੇ ਬਿਨਾਂ ਨਹੀਂ ਲੰਘਣ ਦਿੰਦਾ ਜੇ ਕਹਿੰਦੇ ਜਹਾਜ਼ ਵੀ ਚੜ੍ਹਨਾ ਹੋਵੇ।
ਹਾਂ, ਬਿਲਕੁਲ ਇਹ ਗੱਲ ਸਹੀ ਹੈ ਗੱਲ ਤੁਹਾਡੀ, ਅਸੀਂ ਮੰਨਦੇ ਹਾਂ ਇਸ ਗੱਲ ਨੂੰ ਤੇ ਅਸੀਂ ਮਾਫੀ ਵੀ ਮੰਗਦੇ ਹਾਂ ਵੀ ਖੱਜਲ ਖੁਆਰੀ ਵਾਸਤੇ। ਪਰ ਪਿਛਲੇ ਗਿਆਰਾਂ ਮਹੀਨਿਆਂ ਤੋਂ ਪੂਰੇ ਦੇਸ਼ ਦੇ ਕਿਸਾਨਾਂ ਨੂੰ ਐਮ ਐਸ ਪੀ ਦਿਵਾਉਣ ਵਾਸਤੇ, ਕਰਜ਼ਾ ਮੁਕਤ ਕਰਾਉਣ ਦੇ ਲਈ ਕਿਸਾਨ ਬੈਠੇ ਨੇ। ਚੌਂਤੀ ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਜੀ ਅਮਰਨ ਅਨਸ਼ਨ ਬੈਠੇ ਤੇ ਪਿਛਲੇ ਦਸ ਦਿਨਾਂ ਤੋਂ ਪੂਰਾ ਜ਼ੋਰ ਜ਼ੋਰ ਦੇ ਨਾਲ ਪ੍ਰਚਾਰ ਪ੍ਰਸਾਰ ਕੀਤਾ ਜਾ ਰਿਹਾ।
ਠੀਕ ਹੈ, ਠੀਕ ਹੈ ਰੋਹਿਤ, ਤੁਸੀਂ ਵੀ ਗੱਲਬਾਤ ਜਾਰੀ ਰੱਖੋ ਤੇ ਉੱਥੇ ਗੁਰੂ ਨਗਰੀ ਅੰਮ੍ਰਿਤਸਰ ਦਾ ਰੁਖ ਕਰਦੇ ਹਾਂ।
ਅਸੀਂ ਕਿਹਾ ਸੀਗਾ ਵੀ ਵੀ ਥੋੜ੍ਹੀ ਜਿਹੀ ਤੁਸੀਂ ਦਿੱਕਤ ਕਰ ਲਓ, ਇਹ ਥੋੜ੍ਹੀ।
ਮੇਰੇ ਸਹਿਯੋਗੀ ਪਰਮਵੀਰ ਔਲਖ ਜਿਹੜੇ ਨੇ ਉੱਥੋਂ ਲਾਈਵ ਬਣੇ ਨੇ ਤੇ ਉਹਨਾਂ ਦੇ ਨਾਲ ਪੰਧੇਰ ਸਾਹਿਬ ਨੇ। ਪਰਮ, ਕੀ ਕੁਝ ਕਹਿ ਰਹੇ ਨੇ ਪੰਧੇਰ ਸਾਹਿਬ?
ਅ, ਬਿਲਕੁਲ ਤਸਵੀਰਾਂ ਇੱਕ ਵਾਰ ਜ਼ਰੂਰ ਤੁਹਾਨੂੰ ਦਿਖਾ ਦਈਏ। ਜ਼ੀ ਮੀਡੀਆ ਤੇ ਤਸਵੀਰਾਂ ਦਿਖਾ ਰਹੇ ਹਾਂ, ਜਿਹੜਾ ਕਿ ਅੱਜ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਸਰਵਣ ਸਿੰਘ ਪੰਧੇਰ ਖੁਦ ਇਸ ਮੋਰਚੇ ਦੀ ਅਗਵਾਈ ਕਰ ਰਹੇ ਨੇ। ਇਹ ਗੋਲਡਨ ਗੇਟ ਹੈ, ਸਾਹਮਣੇ ਤੁਸੀਂ ਦੇਖੋ ਗੋਲਡਨ ਗੇਟ ਹੈ, ਸ੍ਰੀ ਹਰਿਮੰਦਰ ਸਾਹਿਬ ਨੂੰ ਜਾਣ ਵਾਲਾ ਰਸਤਾ ਹੈ। ਤਾਂ ਇੱਧਰ ਪੰਧੇਰ ਸਾਹਿਬ ਨੇ, ਉਹਨਾਂ ਦਾ ਸਾਰੇ ਦਾ ਸਾਰਾ ਹੀ ਅਮਲਾ ਜਿਹੜਾ ਇੱਥੇ ਪਹੁੰਚਿਆ, ਉਹਨਾਂ ਦੇ ਕਾਰਕੁਨ ਇੱਥੇ ਪਹੁੰਚੇ ਹੋਏ ਨੇ। ਸਵੇਰ ਤੋਂ ਹੀ ਤੜਕੇ ਤੋਂ ਅਸੀਂ ਕਹਿ ਲਈਏ ਪੰਜ ਵਜੇ ਤੋਂ ਹੀ ਇੱਥੇ ਮੋਰਚਾ ਲਗਾ ਦਿੱਤਾ ਗਿਆ। ਗੱਲਬਾਤ ਵੀ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਗਤੀਵਿਧੀ ਰਹੇਗੀ। ਪੰਧੇਰ ਸਾਹਿਬ, ਅੱਜ ਮੋਰਚਾ ਤੁਸੀਂ ਲਗਾਇਆ ਹੈਗਾ, ਪੂਰੇ ਪੰਜਾਬ ਨੂੰ ਪਹਿਲਾਂ ਹੀ ਦੱਸ ਦਿੱਤਾ ਸੀਗਾ ਤੁਸੀਂ, ਚਾਹੇ ਉਹ ਰੇਲਵੇ ਸੀਗੇ, ਸਾਰਿਆਂ ਦਾ ਸਮਰਥਨ ਵੀ ਮਿਲਿਆ। ਵੱਡੀ ਗੱਲ ਹੈ ਕਿ ਸ਼੍ਰੋਮਣੀ ਕਮੇਟੀ ਨੇ ਵੀ ਅੱਜ ਆਪਣੇ ਅਦਾਰੇ ਬੰਦ ਰੱਖੇ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂ ਦੇਖੋ, ਤੁਸੀਂ ਖੜੇ ਜੇ ਕਿ ਸਾਡੇ ਕਿਸਾਨ ਆ ਰਹੇ ਆ, ਠੀਕ ਆ, ਤੁਹਾਨੂੰ ਖੁਦ ਵੀ ਲੱਗਦੀ ਆ।
ਹੂੰ
ਤੁਸੀਂ ਜੀ ਨਿਊਜ਼ ਦੇਖੋ, ਲਗਭਗ ਅਠਾਨਵੇਂ ਪਰਸੈਂਟ ਨਿੰਨਿਆਨਵੇਂ ਪਰਸੈਂਟ ਟ੍ਰੈਫਿਕ ਆਪ ਬੰਦ ਆ।
ਬਿਲਕੁਲ,
ਅਸਲ ਆ ਹੁੰਦਾ ਜ਼ਬਰਦਸਤੀ ਦਿਲੋਂ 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 ਬੰਦ ਹੋਵੇ, ਜਿਹੜਾ ਜਿਹੜਾ ਅਸਲ ਸਰਕਾਰ ਦੇ ਜਿਹੜੇ ਥੰਮ ਖੇਡਦੀ ਆ।
ਹਾਂ, ਦਿਲੋਂ ਲੋਕੀ ਕਰ
ਅੱਜ ਦਿੱਲੀ ਸੋਚਦੀ ਹੋਊ, ਦਿੱਲੀ ਦਾ ਤਖਤ ਸੋਚਦਾ ਹੋਊ ਵੀ ਐਂ ਪੰਜਾਬੀ ਇਕੱਠੇ ਹੋ ਕੇ ਲੜ ਰਹੇ ਆ। ਸਵਾਲ ਇਕੱਲੇ ਕਿਸਾਨ ਮਜ਼ਦੂਰ ਦਾ ਹੈ ਨਹੀਂਗਾ। ਆਨਲਾਈਨ ਵਪਾਰ ਜਿਹੜਾ ਕਾਰਪੋਰੇਟ ਕਰ ਰਿਹਾ, ਉਹਨੇ ਛੋਟੀ ਦੁਕਾਨਦਾਰੀ ਖਾ ਜਾਣੀ ਆ। ਪੰਜਾਬ ਦਾ ਲਘੂ ਉਦਯੋਗ ਦੇਖੋ, ਟੋਟਲ ਬਟਾਲਾ ਸਾਡਾ ਲੱਖਾਂ ਨੌਕਰੀਆਂ ਦਿੰਦਾ ਏ, ਇਹ ਸਾਡਾ ਜਲੰਧਰ ਲੱਖਾਂ ਨੌਕਰੀਆਂ ਦਿੰਦਾ ਸੀ, ਹੌਜਰੀ ਲੁਧਿਆਣੇ ਦੀ ਉਜਾੜੀ ਗਈ ਵੱਡੇ ਕਾਰਪੋਰੇਟ ਨੇ। ਤੋਂ ਅਸੀਂ ਸਾਰਿਆਂ ਦੀ ਗੱਲ ਕਰ ਰਹੇ ਹਾਂ, ਬਿਜਲੀ ਬਿੱਲ ਸਾਰਿਆਂ ਵਾਸਤੇ ਆ, ਇਕੱਲਾ ਕਿਸਾਨ ਵਾਸਤੇ ਨਹੀਂ ਆ। ਤੋਂ ਪੰਜਾਬੀ ਜਦੋਂ ਦਿਲੋਂ ਦਿਲੋਂ ਕੋਈ ਅੰਦੋਲਨ ਦੇ ਵਿੱਚ ਕੁੱਦਦੇ ਆ ਤੋਂ ਸਫਲ ਕਰ ਦਿੰਦੇ ਆ। ਤੋਂ ਇਸ ਕਰਕੇ ਤਮਾਮ ਕਿਹਦਾ ਕਿਹਦਾ ਨਾਂ ਲਈਏ, ਤਮਾਮ ਹਰੇਕ ਪੱਧਰ ਦੀਆਂ ਜਥੇਬੰਦੀਆਂ, ਹਰੇਕ ਦਾ ਕਿਸਾਨ।
ਹੂੰ
ਆਹ ਦੇਖੋ, ਮੈਨੂੰ ਲੱਗਦਾ ਦੋ ਲੱਖ ਰੁਪਏ ਦਾ ਲੰਗਰ ਹੀ ਲਾ ਦੇਣਾ ਇੱਕ ਰੈਸਟੋਰੈਂਟ ਵਾਲੇ ਨੇ।
ਹੂੰ ਹੂੰ
ਇਹ ਪੰਜ ਵਜੇ ਦਾ ਆ ਕੇ ਖੜਾ ਬਾਈ ਲੰਗਰ ਲਾ ਕੇ ਬੈਠੇ, ਹੋਰ ਵੀ ਆ ਰਹੇ ਨੇ। ਤੋ ਇਹ ਦਿਲ ਦਿਲੋਂ ਦਿਲੋਂ ਲੋਕ ਜੁੜ ਗਿਆ ਵੀ ਠੀਕ ਹੈ ਅਸੀਂ ਬੰਦ ਰੱਖਣਾ ਅੱਜ।
ਪੰਧੇਰ ਸਾਹਿਬ, ਡੱਲੇਵਾਲ ਸਾਹਿਬ ਦੀ ਪਹਿਲੀ ਗੱਲ ਸਿਹਤ ਕਿੱਦਾਂ ਦੀ ਹੈ ਤੇ ਦੂਜੀ ਗੱਲ ਨਿਰਦੇਸ਼ ਕਿੱਦਾਂ ਦੇ ਤੁਹਾਨੂੰ ਹੋਏ ਨੇ? ਉਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਤੁਹਾਡੇ ਨਾਲ ਕਿ ਪੰਜਾਬ ਬੰਦ ਦੇ ਵਿੱਚ ਸਹਿਯੋਗ ਕਿਹਦਾ ਕਿਹਦਾ ਲਿਆ ਜਾਵੇ, ਕੋਈ ਆਪਸੀ ਗੱਲਬਾਤ ਹੋਈ?
ਹਾਂ ਹਾਂ ਦੇਖੋ, ਦੋਵਾਂ ਫੋਰਮਾਂ ਦੀ ਬਿਲਕੁਲ ਸਹਿਯੋਗ ਨਾਲ ਹਰ ਗੱਲ ਤੋਲ ਕੇ ਬੋਲਦੇ ਹੈਗੇ ਆ।
ਔਰ ਦੋਵਾਂ ਫੋਰਮਾਂ ਨੇ ਚਾਰ ਵਜੇ ਤੱਕ ਦਾ ਸੱਦਾ ਦਿੱਤਾ ਹੈਗਾ, ਉਹ ਚਾਰ ਵਜੇ ਤੱਕ ਬੰਦ ਹੋਣਾ ਹੈਗਾ। ਔਰ ਐਮਐਸਪੀ ਲੀਗਲ ਖਰੀਦ ਦੀ ਗਰੰਟੀ ਦਾ ਕਾਨੂੰਨ ਦਾ ਸਵਾਲ ਆ, ਕਿਸਾਨ ਮਜ਼ਦੂਰ ਦੇ ਕਰਜ਼ੇ ਦਾ ਸਵਾਲ ਆ, ਮਜ਼ਦੂਰਾਂ ਦੀ ਦੋ ਸੌ ਦੇ ਨਰੇਗਾ ਸੱਤ ਸੌ ਰੁਪਇਆ ਦਿਹਾੜੀ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ, ਸ਼ਹੀਦ ਸ਼ੁਭਕਰਨ ਸਿੰਘ ਦਾ ਜਿਹੜਾ ਕਤਲ ਕੀਤਾ ਦਿੱਲੀ ਸਰਕਾਰ ਨੇ ਉਹਦਾ, ਤੇ ਲਖੀਮਪੁਰ ਖੀਰੀ ਦਾ ਇਨਸਾਫ, ਹੋਰ ਮੰਗਾਂ। ਇਹਨਾਂ ਮੰਗਾਂ ਨੂੰ ਆ ਕੋਈ ਵੀ ਗੱਲਬਾਤ ਲਈ ਆਉਂਦਾ ਉਵੇਂ ਫਾਇਦਾ ਨਹੀਂਗਾ, ਉਹ ਕੇਂਦਰ ਦੀ ਚਿੱਠੀ ਲਿਆਵੇ। ਪਹਿਲੀ ਗੱਲ ਕੇਂਦਰ ਸੀਰੀਅਸ ਨਹੀਂ ਹੈ, ਉਹ ਗੱਲ ਹੀ ਨਹੀਂ ਕਰਨਾ ਚਾਹੁੰਦਾ, ਨਾ ਦੇਸ਼ ਦਾ ਪ੍ਰਧਾਨ ਮੰਤਰੀ ਨਾ ਗ੍ਰਹਿ ਮੰਤਰੀ। ਦੇਖੋ ਇਹ ਤਾਂ ਲੋਕ ਤਿੰਨ ਕਰੋੜ ਪੰਜਾਬੀ ਹੋਣ, ਹਰਿਆਣੇ ਦੇ ਲੋਕ ਹੋਣ, ਦੇਸ਼ ਦੇਖ ਰਿਹਾ ਨਾ ਸਾਨੂੰ, ਇਹ ਦੇਸ਼ ਜਵਾਬ ਲਊਗਾ ਵੀ ਇੰਨੀ ਹੰਕਾਰੀ ਸਰਕਾਰ, ਜਿਹੜੇ ਕਹਿੰਦੇ ਕਿਸਾਨ ਮਜ਼ਦੂਰ ਦੀਆਂ ਵੋਟਾਂ ਲੈ ਕੇ ਨਾ ਦੇਸ਼ ਦੇ ਪ੍ਰਧਾਨ ਮੰਤਰੀ ਆ, ਸਾਡੇ ਵੀ ਬਰਾਬਰ ਦੇ ਪ੍ਰਧਾਨ ਮੰਤਰੀ ਆ, ਫਿਰ ਤਾਂ ਇਸ ਕਰਕੇ ਸੁਣਨੀ ਚਾਹੀਦੀ ਸਾਰੇ।
ਹੂੰ ਬਿਲਕੁਲ। ਪੰਧੇਰ ਸਾਹਿਬ, ਤੁਹਾਨੂੰ ਪੂਰੀ ਦੁਨੀਆ ਦੇਖ ਰਹੀ ਹੈ, ਸੁਣ ਰਹੀ ਹੈ, ਲੋਕ ਤੁਹਾਨੂੰ ਘਰਾਂ 'ਚ ਬੈਠੇ ਦੇਖ ਰਹੇ ਨੇ, ਦੇਸ਼ਾਂ ਵਿਦੇਸ਼ਾਂ 'ਚ ਦੇਖ ਰਹੇ ਨੇ। ਕੋਈ ਅਪੀਲ ਕਰਨਾ ਚਾਹੁੰਦੇ ਹੋ, ਨਾਲੇ ਦੱਸਣਾ ਚਾਹੁੰਦੇ ਹੋ ਵੀ ਕਿੰਨਾ ਕਿੰਨਾ ਵਾਸਤੇ ਇਹ ਜਿਹੜਾ ਚੱਕਾ ਜਾਮ ਹੈ ਕੀਤਾ ਗਿਆ? ਕਈ ਵਾਰ ਐਮਰਜੈਂਸੀ ਸੇਵਾਵਾਂ ਹੁੰਦੀਆਂ, ਇੱਕ ਵਾਰ ਜ਼ਰੂਰ ਵਿਸਥਾਰ ਨਾਲ ਜ਼ਰੂਰ ਦੱਸ ਦਿਓ।
ਆ ਦੇਖੋ ਇਹੀ ਬੇਨਤੀ ਆ, ਇੱਕ ਤਾਂ ਵੀ ਕੋਈ ਇੰਟਰਨੈਟ ਸੇਵਾ ਨਹੀਂ ਬੰਦ ਹੋ ਰਹੀ, ਜਿਹੜੇ ਅਫਵਾਹਾਂ ਫੈਲਾਈਆਂ ਜਾ ਰਹੀਆਂ, ਪੂਰਾ ਪੁਰਅਮਨ ਤੇ ਪੀਸਫੁਲੀ ਪੰਜਾਬੀ ਬੰਦ ਕਰਨਗੇ।
ਠੀਕ ਹੈ। ਹੂੰ ਹੂੰ ਠੀਕ ਹੈ।
ਦੇਖੋ ਕੁਝ ਲੋਕ ਹੈਗੇ ਨੇ ਸਾਡੇ ਸਮਾਜ ਦੇ ਵਿੱਚ ਵੰਡੀਆਂ ਪਾਉਣ ਲਈ, ਸਦ ਸਮਾਜਿਕ ਸਦਭਾਵਨਾ ਨੂੰ ਸੱਟ ਮਾਰਨ ਲਈ, ਉਹ ਕਰਦੇ ਰਹਿੰਦੇ, ਬੋਲਦੇ ਰਹਿੰਦੇ ਬਥੇਰੇ, ਠੀਕ ਹੈ ਜੀ, ਉਹਨਾਂ ਦਾ ਫਿਕਰ ਨਾ ਕਰੋ। ਇਹ ਦੂਸਰਾ ਹੈਗਾ ਵੀ ਮੈਡੀਕਲ ਸੇਵਾਵਾਂ, ਠੀਕ ਆ, ਮਰੀਜ਼, ਡੈੱਡ ਬੋਡੀਜ਼ ਬਿਲਕੁਲ ਨਹੀਂ ਰੋਕੀਆਂ ਜਾਣਗੀਆਂ। ਵਿਆਹ ਸ਼ਾਦੀ ਵਾਲਾ ਲਾੜਾ ਲਾੜੀ ਆਉਂਦਾ ਉਹਨੂੰ ਰੋਕਿਆ ਨਹੀਂ ਜਾਊਗਾ। ਕੋਈ ਏਅਰਪੋਰਟ ਦੀ ਸੇਵਾ ਹੈਗੀ ਆ ਉਹਨੂੰ ਰੋਕਿਆ ਨਹੀਂ ਜਾਊਗਾ। ਔਰ ਇਹਦੋਂ ਇਹਦੋਂ ਗਾਹਾਂ ਕੋਈ ਹੋਰ ਕੋਈ ਬੱਚਾ ਬੱਚੀ ਕੋਈ ਬਾਹਰ ਕਹਿੰਦਾ ਮੈਂ ਤਾਂ ਪੇਪਰ ਲਈ ਜਾਣਾ ਸੀਗਾ, ਉਹਨੂੰ ਨਹੀਂ ਰੋਕਿਆ ਜਾਊਗਾ। ਤਾਂ ਐਮਰਜੈਂਸੀ ਸੇਵਾਵਾਂ ਹਰ ਹਾਲ ਦੇ ਵਿੱਚ ਬਹਾਲ ਰਹਿਣਗੇ। ਹਮਦਰਦੀ ਪੂਰਵਕ ਰਵੱਈਆ ਹੋਊਗਾ ਜਿਹੜਾ ਵੀ ਅੰਦੋਲਨ 'ਚ ਕਿਸਾਨ ਸਾਡੇ ਬੈਠੇ ਹੋਣਗੇ, ਕੋਈ ਗਲਤੀ ਨਾ ਕਿਤੇ ਆ ਵੀ ਜਾਂਦਾ ਸੌ ਦੇ ਵਿੱਚੋਂ ਇੱਕ, ਉਹਨੂੰ ਸਮਝਾ ਕੇ ਬੁਝਾ ਕੇ, ਠੀਕ ਹੈ।
ਹੂੰ
ਲੋਕ ਦਿਲੋਂ ਸਾਡੇ ਨਾਲ, ਅਸੀਂ ਤਾਂ ਖੁਦ ਮੈਂ ਦੇਖਿਆ ਇਹ ਸਭ ਤੋਂ ਵਿਅਸਤ ਏਰੀਆ ਅੰਮ੍ਰਿਤਸਰ ਦਾ, ਇਹ ਦੁਨੀਆ ਦੀ ਸਭ ਤੋਂ ਜਿਹੜਾ ਅੰਮ੍ਰਿਤਸਰ ਨੂੰ ਆਉਂਦਾ ਦੁਨੀਆ 'ਚੋਂ, ਆਹ ਰਾਹ ਥਾਣੀ ਲੰਘ ਕੇ ਜਾਂਦਾ, ਔਰ ਇੱਥੇ ਜਾਮ ਹੀ ਲੱਗਾ ਹੁੰਦਾ ਤੇ ਲਗਭਗ ਨੱਬੇ ਪਚਾਨਵੇਂ ਪਰਸੈਂਟ ਟ੍ਰੈਫਿਕ ਤੁਸੀਂ ਅਠਾਨਵੇਂ ਪਰਸੈਂਟ ਬੰਦ ਦੇਖ ਰਹੇ ਹੋ, ਠੀਕ ਹੈ ਨਾ।
ਹੂੰ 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 ਅੰਮ੍ਰਿਤਸਰ।
ਇਹ ਇਹ ਛੋਟੀ ਗੱਲ ਨਹੀਂ, ਹਜੇ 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 ਤਾਂ ਬੰਦ ਲੱਗਣੇ ਨੇ। ਲੋਕ ਆਪ ਖੁਦ ਬਖੁਦ ਹੀ ਦਿਲੋਂ ਜਾਂ ਆਪਣਾ ਬੰਦ ਕਰਕੇ ਬੈਠੇ ਨੇ।
ਆਖਰੀ ਸਵਾਲ ਹੈ ਪੰਧੇਰ ਸਾਹਿਬ, ਰਾਤੀ ਕਨਸੋਈਆਂ ਸਾਡੇ ਤੱਕ ਵੀ ਪਹੁੰਚੀਆਂ, ਤੁਹਾਡੇ ਤੱਕ ਵੀ ਪਹੁੰਚੀਆਂ ਵੀ ਖਨੌਰੀ ਬਾਰਡਰ ਦੇ ਉੱਤੇ ਪ੍ਰਸ਼ਾਸਨ ਕੋਈ ਹਿਲਜੁਲ ਕਰ ਸਕਦਾ ਹੈ, ਡੱਲੇਵਾਲ ਸਾਹਿਬ ਨੂੰ ਹਸਪਤਾਲ ਲੈ ਕੇ ਜਾਇਆ ਜਾ ਸਕਦਾ ਹੈ। ਉੱਥੇ ਕਿਹੋ ਜਿਹੇ ਇੰਤਜ਼ਾਮ ਸੀਗੇ ਤੁਹਾਡੇ? ਤੁਹਾਨੂੰ ਪਤਾ ਲੱਗ ਗਿਆ ਸੀਗਾ ਕਿ ਪ੍ਰਸ਼ਾਸਨ ਕੋਈ ਨਾ ਕੋਈ ਹਲਚਲ ਕਰਨ ਦੇ ਮੂਡ ਵਿੱਚ ਹੈ ਰਾਤ ਹੀ?
ਦੇਖੋ ਸੁਪਰੀਮ ਕੋਰਟ ਦਾ ਬਹਾਨਾ ਬਣਾ ਕੇ ਕੇਂਦਰ ਦੇ ਪਾਲੇ 'ਚ ਭਗਵੰਤ ਮਾਨ ਜੀ ਖੜਾ ਹੋਣਾ ਚਾਹੁੰਦੇ।
ਠੀਕ ਹੈ।
ਅਸੀਂ ਕਹਿੰਦੇ ਆ ਤੁਸੀਂ ਬੋਲ ਤਾਂ ਕੁਝ ਹੋਰ ਰਹੇ ਜੇ, ਅਸੀਂ ਕਿਸਾਨਾਂ ਦੇ ਨਾਲ ਆ।
ਹੂੰ
ਬੀਸੀਓ ਫੈਸਲੇ ਆ, ਸਾਰੇ ਅਫਸਰ ਜਾਣਦੇ ਨੇ, ਜਿਹੜੇ ਸੁਪਰੀਮ ਮਾਨ ਜੋ ਸੁਪਰੀਮ ਕੋਰਟ ਦੇ ਕਦੀ ਵੀ ਲਾਗੂ ਨਹੀਂ।
ਹੂੰ ਹੂੰ
ਤੁਸੀਂ ਪਰਾਲੀ ਵਾਲਾ ਦੇਖ ਲਓ, ਸੌ ਰੁਪਇਆ ਮਿਲ ਗਿਆ, ਤੁਹਾਡੇ ਕੋਲ ਵੀ ਆਰਡਰ ਹੋਣਾ, ਫਿਰ ਉਹ ਕਿਉਂ ਨਹੀਂ ਉੱਤੇ ਕੰਟੈਂਪਟ ਕਿਉਂ ਨਹੀਂ ਪੈਗੀ ਪੰਜਾਬ ਤੇ?
ਬਿਲਕੁਲ। ਹੂੰ ਹੂੰ ਹੂੰ
ਨਹੀਂ, ਉਹ ਨਹੀਂ ਹੋਊਗੀ। ਸੋ ਇਸ ਕਰਕੇ ਇਹੋ ਜੀ ਕੋਈ ਗੱਲ ਨਹੀਂ ਹੈਗੀ ਜੋ ਮੈਨੂੰ ਮੈਨੂੰ ਲੱਗਦਾ ਹੈਗਾ। ਇਸ ਕਰਕੇ ਹੈਗਾ ਵੀ ਇਹ ਇਧਰੋਂ ਛੱਡ ਕੇ ਦੁਬਾਰਾ ਬਾਈਬਲ ਕਲਾਮ ਵਰਗਾ ਕਾਂਡ ਨਹੀਂ ਹੋਣਾ ਚਾਹੀਦਾ, ਬਹੁਤ ਮਹਿੰਗਾ ਪਊ, ਠੀਕ ਹੈ ਨਾ? ਇਸ ਕਰਕੇ ਉਹ ਕਿਸਾਨਾਂ ਦੇ ਨਾਲ ਖੜਨ। ਕੇਂਦਰ ਸਰਕਾਰ ਚਾਹੁੰਦੀ ਆ ਸਿੱਧੀ ਗੱਲਬਾਤ ਕਰੇ, ਗੱਲਬਾਤ ਕਰਕੇ ਮਸਲਾ ਅਸਲ ਜਿੱਦਵੇਂ ਮਸਲਾ ਹੱਲ ਹੋਣਾ ਉਵੇਂ ਹੋਣਾ, ਕੋਈ ਛਲ ਕਰਕੇ, ਦਬਾਅ ਪਾ ਕੇ, ਡਰਾ ਕੇ ਮਸਲੇ ਹੱਲ ਨਹੀਂ ਹੋਣੇ ਹੈਗੇ। ਪੰਜਾਬੀ ਆ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਪੰਧੇਰ ਸਾਹਿਬ, ਬਹੁਤ ਕੀਮਤੀ ਸਮਾਂ ਕੱਢਿਆ ਕਿਉਂਕਿ ਸਾਰੀ ਦੀ ਸਾਰੀ ਇੱਥੇ ਅਸੀਂ ਕਹਿ ਲਈਏ ਕਿ ਜਿੰਨੇ ਵੀ ਪ੍ਰੋਗਰਾਮ ਉਲੀਕਿਆ ਹੋਇਆ, ਸਾਰੀ ਜ਼ਿੰਮੇਵਾਰੀ ਜਿਹੜੀ ਹੈ ਪੰਧੇਰ ਸਾਹਿਬ ਤੇ ਹੈ ਤੇ ਉਹਨਾਂ ਦੇ ਸਾਥੀ ਤੁਸੀਂ ਦੇਖ ਸਕਦੇ ਹੋ।
ਸੋ ਬਿਲਕੁਲ ਪਰਮ, ਕਿਉਂਕਿ ਖਾਸ ਤੌਰ ਤੇ ਜਿਹੜਾ ਹੈ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਬੀਤੇ ਦਿਨੀ ਜਿਹੜਾ ਇਹ ਮੈਸੇਜ ਜਿਹੜਾ ਇਹ ਦਿੱਤਾ ਸੀ, ਇਹ ਬੰਦ ਜਿਹੜਾ ਇਹ ਬੰਦ ਦਾ ਸੱਦਾ ਦਿੱਤਾ ਗਿਆ ਸੀ ਤੇ ਸਾਰਿਆਂ ਨੂੰ ਸਮਰਥਨ ਦੇਣ ਦੀ ਅਪੀਲ ਕੀਤੀ ਗਈ ਸੀ। ਸੋ ਬਣੇ ਰਹੋ, ਮੈਂ ਮੁੜ ਤੋਂ ਤੁਹਾਡਾ ਰੁਖ ਕਰੂੰਗਾ। ਰੋਹਿਤ ਬੰਸਲ ਸਹਿਯੋਗੀ ਮੋਹਾਲੀ ਤੋਂ ਲਾਈਵ ਬਣੇ ਹੋਏ ਨੇ। ਰੋਹਿਤ, ਤੁਸੀਂ ਪਹਿਲਾਂ ਤਸਵੀਰਾਂ ਸਾਂਝੇ ਕਰ ਰਹੇ ਸੀ, ਗੱਲਬਾਤ ਕਰ ਰਹੇ ਸੀ, ਇੱਕ ਵਾਰ ਮੁੜ ਤੋਂ ਜਿਹੜੇ ਕਿਸਾਨਾਂ ਨਾਲ ਰਾਬਤਾ ਜ਼ਰੂਰ ਕਾਇਮ ਕਰੋ।
ਆ ਬਿਲਕੁਲ, ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇਗੇ ਉਹ ਇਸ ਜਗ੍ਹਾ ਤੋਂ ਜਿਹੜੀ ਸਾਈਡ ਦਾ ਰਸਤਾ ਜਿਹੜਾ ਅਪਣਾ ਰਹੇ ਨੇਗੇ। ਤੇ ਗੁਰਪ੍ਰੀਤ, ਕੁਝ ਹੀ ਦੇਰ ਦੇ ਵਿੱਚ ਜਿਹੜੀਆਂ ਇੱਕ ਹੋਰ ਤਸਵੀਰਾਂ, ਕਿਉਂਕਿ ਅੱਜ ਜਿਹੜੀ ਪੂਰੀ ਤਰੀਕੇ ਦੇ ਨਾਲ ਕਹ ਲਈਏ ਕਿ ਪਾਵਰ ਹੈ ਤਾਂ ਉਹ ਕਿਸਾਨਾਂ ਦੇ ਹੱਥ ਹੈ। ਦਿੱਲੀ ਦੇ ਮੰਤਰੀ ਮੰਡਲ ਦੇ ਵਿੱਚ ਜਿਹੜੇ ਸ਼ਾਮਲ ਨੇ ਮੰਤਰੀ ਮੁਕੇਸ਼ ਅਲਾਹਾਵਤ, ਉਹਨਾਂ ਦੀ ਗੱਡੀ ਜਿਹੜੀ ਅੱਜ ਸਵੇਰੇ ਸਵੇਰੇ ਇਸ ਜਗ੍ਹਾ ਦੇ ਉੱਪਰ ਆ ਰਹੀ ਸੀਗੀ, ਪਰ ਕਿਸਾਨਾਂ ਨੇ ਉਹਨਾਂ ਦੀ ਗੱਡੀ ਨੂੰ ਵੀ ਰੋਕ ਲਿਆ ਔਰ ਇੱਕ ਕੈਬਨਿਟ ਮੰਤਰੀ ਦੀ ਜਿਹੜੀ ਗੱਡੀ ਹੈਗੀ ਉਸ ਨੂੰ ਵੀ ਅੱਗੇ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਗਈ ਹੈਗੀ, ਕਿਉਂਕਿ ਸਾਫ਼ ਤੌਰ ਦੇ ਉੱਪਰ ਕਹਿ ਦਿੱਤਾ ਗਿਆ ਕਿ ਕੋਈ ਵੀ ਵਿਅਕਤੀ ਹੋਵੇ ਜਿਹੜੀਆਂ ਦਿੱਲੀ ਜਾਣਾ, ਦਿੱਲੀ ਤੋਂ ਆ ਰਿਹਾ ਚਾਹੇ ਦਿੱਲੀ ਵੱਲ ਨੂੰ ਜਾ ਰਿਹਾ, ਜਿਹੜਾ ਇਸ ਜਗ੍ਹਾ ਤੋਂ ਲੰਘ ਰਿਹਾ ਉਸ ਨੂੰ ਅੱਗੇ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾਏਗੀ। ਪਹਿਲਾਂ ਜਿਹੜਾ ਕਿਸੇ ਵੀ ਵਿਅਕਤੀ ਦੇ ਕਹਿ ਲਈਏ ਕਿ ਪੇਪਰ ਨੇ ਉਹ ਚੈੱਕ ਕੀਤੇ ਜਾਂਦੇ ਨੇਗੇ ਔਰ ਉਸ ਤੋਂ ਬਾਅਦ ਜਿਹੜਾ ਕਿਸੇ ਨੂੰ ਅੱਗੇ ਜਾਣ ਦੀ ਪਰਮਿਸ਼ਨ ਹੈ ਜਿਹੜੀ ਉਹ ਦਿੱਤੀ ਜਾਂਦੀ ਹੈਗੀ। ਤਾਂ ਇਹ ਤਸਵੀਰ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਕੇਵਲ ਜਿਹੜੇ ਲੋਕ ਬਾਹਰ ਤੋਂ ਆ ਰਹੇ ਨੇਗੇ ਉਹਨਾਂ ਦੇ ਲਈ ਜਿਹੜਾ ਕਾਗਜ਼ ਨੇ ਉਹ ਦਿਖਾਉਣੇ ਜ਼ਰੂਰੀ ਨੇ, ਜਾਂ ਤਾਂ ਉਹਨਾਂ ਨੂੰ ਆਪਣਾ ਜਾਂ ਤਾਂ ਉਹਨਾਂ ਨੂੰ ਕਹਿ ਲਈਏ ਕਿ ਆਪਣਾ ਕੋਈ ਵੀ ਪਛਾਣ ਪੱਤਰ ਦਿਖਾਉਣਾ ਪੈਂਦਾ ਕਿ ਕਿਉਂ ਇਸ ਜਗ੍ਹਾ ਤੋਂ ਜਾ ਰਿਹਾ ਹੈਗਾ, ਜਾਂ ਖਾਸ ਤਰੀਕੇ ਦੇ ਨਾਲ ਜਿਸ ਤਰੀਕੇ ਦੀ ਕਿਸੇ ਕੋਲੇ ਕੋਈ ਏਅਰਪੋਰਟ ਦੀ ਟਿਕਟ ਹੈ ਜਾਂ ਕਹਿ ਲਈਏ ਕਿ ਕਿਸੇ ਦੇ ਕੋਲੇ ਕੋਈ ਮੈਡੀਕਲ ਐਮਰਜੈਂਸੀ ਹੈ, ਤਾਂ ਕੇਵਲ ਉਸੇ ਨੂੰ ਹੀ ਜਿਹੜੀ ਅੱਗੇ ਜਾਣ ਦੀ ਪਰਮਿਸ਼ਨ ਹੈਗੀ ਉਹ ਦਿੱਤੀ ਜਾਂਦੀ ਹੈਗੀ। ਇਸ ਤੋਂ ਇਲਾਵਾ ਹੋਰ ਕਿਸੇ ਵੀ ਵਿਅਕਤੀ ਨੂੰ ਜਿਹੜੀ ਅੱਗੇ ਜਾਣ ਦੀ ਪਰਮਿਸ਼ਨ ਹੈ ਉਹ ਇਸ ਜਗ੍ਹਾ ਦੇ ਉੱਪਰੋਂ ਨਹੀਂ ਦਿੱਤੀ ਜਾ ਰਹੀ। ਜਿੱਥੇ ਇੱਕ ਪਾਸੇ ਕਹਿ ਲਈਏ ਕਿ ਉੱਪਰ ਦੀ ਜੇ ਤਸਵੀਰ ਤੁਸੀਂ ਦੇਖੋਗੇ ਤਾਂ ਟ੍ਰੇਨ ਜਿਹੜੀ ਉਹ ਪੂਰੇ ਤਰੀਕੇ ਦੇ ਨਾਲ ਬੰਦ ਕੀਤੀ ਹੋਈ ਹੈਗੀ ਤੇ ਹੇਠਲੇ ਜਿਹੜੇ ਪਾਸੇ ਦਾ ਏਰੀਆ ਹੈਗਾ ਉਸ ਜਗ੍ਹਾ ਦੇ ਉੱਪਰੋਂ ਜਿਹੜੀਆਂ ਸੜਕੀ ਆਵਾਜਾਈ ਹੈਗੀ ਉਹ ਪੂਰੇ ਤਰੀਕੇ ਦੇ ਨਾਲ ਜਿਹੜੀ ਬੰਦ ਹੈਗੀ ਉਹ ਕਰ ਦਿੱਤੀ ਗਈ ਹੈਗੀ। ਤਾਂ ਇੱਕ ਪਾਸੇ ਜਿੱਥੇ ਡੇਢ ਸੌ ਤੋਂ ਜ਼ਿਆਦਾ ਜਿਹੜੀਆਂ ਟ੍ਰੇਨਾਂ ਨੇਗੀਆਂ ਉਹਨਾਂ ਦੇ ਉੱਪਰ ਸਿੱਧੇ ਤੌਰ ਦੇ ਉੱਪਰ ਜਿਹੜਾ ਇਹ ਪ੍ਰਭਾਵ ਹੈਗਾ ਉਹ ਪੈਂਦਾ ਹੋਇਆ ਨਜ਼ਰ ਆਇਆ ਹੈਗਾ। ਟ੍ਰੇਨਾਂ ਦੀ ਜਿਹੜੀ ਆਵਾਜਾਈ ਆ, ਬਹੁਤ ਸਾਰੀਆਂ ਟ੍ਰੇਨਾਂ ਰੱਦ ਕਰ ਦਿੱਤੀਆਂ ਗਈਆਂ ਨੇ, ਬਹੁਤ ਸਾਰੀਆਂ ਟ੍ਰੇਨਾਂ ਦੇ ਜਿਹੜੇ ਰੂਟ ਨੇ ਉਹ ਪੰਜਾਬ ਤੋਂ ਬਾਹਰਲੀ ਸਾਈਡ ਦੀ ਜਿਹੜੇ ਡਿਵਰਟ ਕਰਨ ਦੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈਗੀ। ਔਰ ਕੇਵਲ ਤੇ ਕੇਵਲ ਮੈਡੀਕਲ ਐਮਰਜੈਂਸੀ ਹੋਵੇ, ਚਾਹੇ ਕਿਸੇ ਦਾ ਕੋਈ ਪੇਪਰ ਹੈਗਾ ਉਹ ਹੋਵੇ, ਕੋਈ ਇੰਟਰਵਿਊ ਦੇਣ ਦੇ ਲਈ ਜਾ ਰਿਹਾ ਹੈਗਾ ਤਾਂ ਉਹੀ ਸੇਵਾਵਾਂ।
ਠੀਕ ਹੈ, ਠੀਕ ਹੈ, ਬਿਲਕੁਲ, ਕਿਉਂਕਿ ਭਾਵੇਂ ਕੋਈ ਵੀ ਹੋਵੇ ਲੇਕਿਨ ਪੰਜਾਬ ਬੰਦ ਦੇ ਮੱਦੇਨਜ਼ਰ ਕਿਸੇ ਨੂੰ ਵੀ ਜਾਣ ਨਹੀਂ ਦਿੱਤਾ ਜਾ ਰਿਹਾ। ਸਿਰਫ ਮੈਡੀਕਲ ਜਿਹੜੀ ਹੈ ਸਹੂਲਤ ਜਾਂ ਫਿਰ ਖਾਸ ਸਹੂਲਤਾਂ ਦੇ ਮੱਦੇਨਜ਼ਰ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾ ਰਿਹਾ। ਰੋਹਿਤ ਬਣੇ ਰਹੋ। ਤਰਸੇਮ ਭਾਰਦਵਾਜ ਦਾ ਰੁਖ ਕਰੂੰਗਾ ਲੁਧਿਆਣਾ ਤੋਂ। ਤਰਸੇਮ, ਇੱਥੋਂ ਦੀਆਂ ਤਸਵੀਰਾਂ ਕੀ ਕੁਝ ਬਿਆਨ ਕਰ ਰਹੀਆਂ ਨੇ, ਕੀ ਕੁਝ ਖਾਸ ਅਪਡੇਟ ਹੈ ਤੁਹਾਡੇ ਕੋਲ?
ਠੀਕ ਹੈ, ਜਿਸ ਤਰ੍ਹਾਂ ਨਾਲ ਸੱਤ ਵਜੇ ਤੋਂ ਚਾਰ ਵਜੇ ਤੱਕ ਦਾ ਬੰਦ ਦਾ ਸੱਦਾ ਦਿੱਤਾ ਗਿਆ। ਕੱਲ ਜਿਹੜੇ ਪੰਧੇਰ ਸਾਹਿਬ ਆਏ ਸੀ ਤੇ ਲੁਧਿਆਣਾ, ਉਹਨਾਂ ਨੇ ਕਿਹਾ ਸੀਗਾ ਸੱਤ ਵਜੇ ਤੋਂ ਚਾਰ ਵਜੇ ਤੱਕ ਦਾ ਸੱਦਾ ਦੇਣ ਦਾ ਕਾਰਨ ਇਹੀ ਹੈ ਵੀ ਦੁਕਾਨਦਾਰ ਸਵੇਰ ਤੋਂ ਹੀ ਦੁਕਾਨ ਨਾ ਖੋਲਣ। ਇਸ ਕਰਕੇ ਹਲੇ ਫਿਲਹਾਲ ਜਿਹੜਾ ਹੈਗਾ ਨੈਸ਼ਨਲ ਹਾਈਵੇ ਦੀਆਂ ਤਸਵੀਰਾਂ ਦਿਖਾ ਰਿਹਾ, ਬਹੁਤ ਘੱਟ ਗੱਡੀਆਂ ਨਿਕਲ ਰਹੀਆਂ ਨੇ। ਸਿਰਫ ਲਾਡੋਵਾਲ ਟੋਲ ਪਲਾਜ਼ਾ ਤੇ ਕੁਝ ਕਿਸਾਨ ਨੇ ਜਿਹੜੇ ਉਹ ਬੈਠ ਗਏ ਨੇ, ਉਹਨਾਂ ਵੱਲੋਂ ਉਹ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਬੰਦ ਕਰ ਦਿੱਤਾ ਗਿਆ। ਜਿਸ ਤਰ੍ਹਾਂ ਨਾਲ ਪਹਿਲਾਂ ਹੀ ਕਿਸਾਨਾਂ ਵੱਲੋਂ ਸੱਦਾ ਦਿੱਤਾ ਗਿਆ ਸੀ, ਬਹੁਤ ਘੱਟ ਲੋਕ ਘਰੋਂ ਬਾਹਰ ਨਿਕਲ ਰਹੇ ਨੇ। ਕਾਰਨ ਉਹਨਾਂ ਦਾ ਇਹੀ ਹੈਗਾ ਵੀ ਉਹ ਪੰਜਾਬ ਬੰਦ ਦੇ ਸੱਦੇ ਦੇ ਵਿੱਚ ਖੁੱਲ੍ਹ ਕੇ ਸਾਥ ਦੇ ਰਹੇ ਨੇ। ਸਿਰਫ ਉਹ ਲੋਕ ਨੇ ਜਿਹੜੇ ਪੰਜਾਬ ਤੋਂ ਬਾਹਰੋਂ ਆ ਰਹੇ ਨੇ ਜਾਂ ਕੋਈ ਜਿਹਨੂੰ ਨਹੀਂ ਪਤਾ ਹੈਗਾ ਜਾਂ ਉੱਤਰ ਉੱਤਰ ਪ੍ਰਦੇਸ਼ ਚੋਂ ਆ ਰਹੇ ਨੇ ਜਾਂ ਦਿੱਲੀ ਤੋਂ ਆ ਰਹੇ ਨੇ, ਕੋਈ ਵਪਾਰੀ ਆ, ਉਹਨਾਂ ਨੂੰ ਨਹੀਂ ਪਤਾ ਲੱਗਿਆ ਹੈਗਾ, ਉਹ ਲੋਕ ਜ਼ਰੂਰ ਇਹ ਜਾਮ ਦੇ ਵਿੱਚ ਫਸ ਸਕਦੇ ਨੇ। ਲੇਕਿਨ ਫਿਲਹਾਲ ਜਿਹੜੇ ਐਮਰਜੈਂਸੀ ਸੇਵਾਵਾਂ ਲਈ ਕਿਸਾਨਾਂ ਵੱਲੋਂ ਛੂਟ ਦਿੱਤੀ ਗਈ ਆ, ਅਦਰਵਾਈਜ਼ ਜਿਹੜਾ ਹੈਗਾ ਸਾਰਾ ਕੁਝ ਬੰਦ ਪੂਰੀ ਤਰ੍ਹਾਂ ਨਾਲ, ਸੜਕੀ ਆਵਾਜਾਈ, ਰੇਲ ਰੇਲ ਆਵਾਜਾਈ ਬਿਲਕੁਲ ਬੰਦ ਕੀਤੀ ਗਈ ਆ।
ਠੀਕ ਹੈ,
ਤਕਰੀਬਨ ਇੱਕ ਸੌ ਪੰਜਾਹ ਦੇ ਕਰੀਬ ਜਿਹੜੀਆਂ ਰੇਲ ਗੱਡੀਆਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ। ਸਿਰਫ ਉਹ ਪੈਸੇਂਜਰ ਜਿਹੜੇ ਦੇਰ ਰਾਤ ਰੇਲ ਸਟੇਸ਼ਨ ਉੱਤੇ ਆ ਕੇ ਫਸ ਚੁੱਕੇ ਨੇ ਉਹਨਾਂ ਨੂੰ ਅਤੇ ਬੱਸ ਸਟੈਂਡ ਤੇ ਜਿਹੜੇ ਆ ਚੁੱਕੇ ਨੇ। ਜਿਸ ਤਰ੍ਹਾਂ ਨਾਲ ਪੰਜਾਬ ਰੋਡਵੇਜ ਅਤੇ ਪਨ ਬੱਸ ਨੇ ਵੀ ਕੱਲ ਜਿਹੜਾ ਹੈਗਾ ਇੱਕ ਕਿਹਾ ਸੀਗਾ, ਉਹਨਾਂ ਵੱਲੋਂ ਵੀ ਦਸ ਵਜੇ ਤੋਂ ਦੋ ਵਜੇ ਤੱਕ ਜਿਹੜੀ ਹੈ ਨਾ ਬੱਸ ਸੇਵਾ ਬਿਲਕੁਲ ਬੰਦ ਰੱਖੀ ਜਾਊਗੀ। ਇਸ ਦੌਰਾਨ ਜਿਹੜੇ ਇਹ ਬੱਸ ਸਟੈਂਡ ਤੇ ਆਉਣ ਵਾਲੇ ਨੇ ਉਹ ਜ਼ਰੂਰ ਪ੍ਰਭਾਵਿਤ ਹੋ ਸਕਦੇ ਨੇ, ਜਿਹਨਾਂ ਨੇ ਜਾਣਾ ਹੈਗਾ ਸਕੂਟਰ ਮੋਟਰਸਾਈਕਲ ਤੇ ਜਾਣ ਵਾਲੇ ਜਿੱਥੇ ਜਾਮ ਲਾਇਆ।
ਠੀਕ ਠੀਕ ਹੈ ਤਰਸੇਮ, ਸੋ ਮੁੜ ਤੋਂ ਜਿਹੜੀ ਹੈ ਤੁਹਾਡੇ ਕੋਲ ਜਿਹੜੀ ਜਾਣਕਾਰੀ ਸਨਅਤੀ ਸ਼ਹਿਰ ਲੁਧਿਆਣਾ ਦੀ ਮੁੜ ਤੋਂ ਜ਼ਰੂਰ ਲਵਾਂਗੇ। ਫਿਲਹਾਲ ਦੀ ਘੜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਰੋਹਿਤ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਪਰਮ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਤਮਾਮ ਜਿਹੜੀ ਹੈ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਪੰਜਾਬ ਦੇ ਵਿੱਚ ਅੱਜ ਜਿੱਥੇ ਬੰਦ ਦੀ ਕਾਲ ਦਿੱਤੀ ਗਈ ਤਾਂ ਉੱਥੇ ਹੀ ਇਸ ਦਾ ਅਸਰ ਵੀ ਦਿਖਣਾ ਸ਼ੁਰੂ ਹੋ